ਆਇਆ ਰ ਇੱਧਰਾ ਹੈਪੀ ਬਰਥਡੇ ਟੂ ਯੂ ਅਗੇਓ ਹੈਪੀ ਬਰਥਡੇ ਟੂ ਯੂ ਬਰਥਡੇ ਡਾਕਟਰ ਸਾਨੀ ਹੈ ਬਰਥਡੇ ਬੰਦੋ ਸੱਚੀ ਦਾ ਲੈਟਾ ਹੈ ਨਾ ਕਿੰਦਰ ਉਹਨੇ ਕਿਹਾ ਆਪਣੇ ਆਪਣੀ ਕੈਟਾਗਰੀ ਦੇ ਬੰਦੇ ਲਈ ਹੈ ਹੈ ਕਿਹਨੇ ਦੇ ਉਹ ਕੀ ਆਵਾਜ਼ ਹੈ ਚਮਚੇ ਨੇ ਦੇ ਹੈ ਉਹ ਮੈਂ ਤਾਂ ਕਿਹਾ ਬਾਦੀ ਬਾਦੀ ਮੇਜੋ ਇਹ ਤੋਂ ਫੜਨਾ ਇਹ ਤੋਂ ਫੜਨਾ ਕਿਧਰੋਂ ਹੈਪੀ ਬਰਥਡੇ ਫੜਿਆ ਰੱਖ ਉਹ ਉਹ ਮੈਂ ਇਹ ਨਹੀਂ ਕਰਨਾ ਭਰਾ ਮੰਡੀ ਬਾਜੀ ਸਲਾਬ ਦਾ ਸਿਸ਼ ਬਾਜੀ ਇਹ ਇੱਧੇ ਬੁਰਾ ਮਰ ਖਾਣਾ ਹਸਨ ਦੇ ਦੱਸ ਜਿੰਨੇ ਗੱਲ ਦੋਨਾ ਹੈਪੀ ਬਰਥਡੇ ਹੂੰ ਆ ਮਾਰੇ ਫੜੇ ਨੂੰ ਇਹਦਾ ਉਲਟੀ ਕਰ ਲੋ ਤੇ ਕੋ ਕਰ ਲੋ ਉਲਟੀ ਕਰ ਲੋ ਤੇ Happy birthday to you oh my! Oh my... <Elena> ਦੇ ਆ ਕਹਿੰਦਾ ਚਮਚੇ ਫੜੋ ਚਮਲ ਲਿਆ ਜੀ ਬਣਾ ਉਹ ਹੈਗੇ ਦੂਜੇ ਓਏ ਇੱਕ ਛੇੜਿਆ ਦੂਜਾ ਵੀ ਪਿਆ ਸੀ ਉਹ ਵੀ ਕੱਢ ਲੈਣਾ ਪਿਆ ਉਹ ਵੀ ਲੈ ਗੱਡੀ ਦੇ ਮੋਰੇ ਇੱਕ ਬਰੀਆਂ ਘੋੜੀ ਨੂੰ ਪਿਆ ਪਿਆ ਆ ਜੇ ਹੋਰਗਾ ਹਾਂਜੀ ਹੋਰ ਇੱਕ ਇੱਕ ਕੱਟੇ ਬੰਨਾਂ ਤੂੰ ਇਹ ਉਹ ਤੋਂ ਉੱਥੇ ਘਟੋ ਰਿਆ ਸੀ ਬਾਬੂ ਜੀ ਅੰਦਰ ਤੋੜਿਆ ਨਹੀਂ ਤੂੰ ਕੀ ਨਹੀਂ ਕੋਈ ਮਾਰ ਨਹੀਂ ਪੜੇ ਮਾਰੀ ਜਾ ਚੱਪਾਈ ਤੇ ਜੁੱਟ ਮੋਈ ਜਾਦੇ ਬਟ ਥੋੜੀ ਜਿਹੀ ਹਿਲ ਜਦੇ ਚਮਚ ਲਿਆ ਚਮਚ ਲਿਆ ਚਾਕੂ ਆ ਤੇ ਫੁਲੇ ਸਿਕੋ ਇਦਰਾ ਚਮਚ ਲਿਆ ਚਮਚ ਲਿਆ ਮੈਂ ਲੜਾ ਆ ਦੇ ਦੇ ਲੜਾ ਇਹ ਬੱਚੇ ਜੀ ਲੋਕ ਇਹ ਟੈਕ ਨੂੰ ਰੱਖਣਾ ਹੈ ਇਹਦੇ ਮੈਕਸ ਕਿਦਾ ਆ ਬੋਲੋ ਜਲਦੀ ਟੈਕਸ ਕਿਦੇ ਜੂਜਾ ਉਹ ਆ ਜੂਜਾ ਕੱਟ ਕਰਕੇ ਬਣਾ ਲੈ ਟ੍ਰ ਕੱਟ ਕਰਕੇ ਨਹੀਂ ਬਣਾ ਦੋ ਓਏ ਉਹ ਲੜਕਾ ਹੋਇਆ ਨਾ ਉੱਧਰ ਦੇਖ ਓខਾ ਹੋਇਆ ਓខਾ ਨੂੰਗਾ ਮੈਂ ਸਹੀ ਸਹੀ ਆ ਲਾ ਜੀ ਇਹ ਤਾਂ ਬੰਦਾ ਘੱਟਾ ਹੋ ਗਿਆ ਨਾਂ ਵਾਲਾ ਪੁੱਤ ਇਹਨਾਂ ਨੇ ਕੰਮੀ ਹੋਈ ਕੀਤੇ ਆ ਮਰਾ ਤੇਰੇ ਆਪਣੀ ਗੱਲ ਵਾਪਸ ਲੈਣਾ ਇਹ ਵੀ ਉਹ ਨਹੀਂ ਹੈ ਨਾ ਲੱਡੀ ਦਾ ਇਹ ਹੈ ਦੀ ਟੂ ਯੂ ਖੁਦ ਆ ਕੇ ਕਿੱਥੇ ਜਾਣਾ ਨੇ ਵੱਡੇ ਵੱਡੇ ਮੋਟੇ ਕਰਾਉਂਦਾ ਹੋਰ ਘਾੜਰ ਤੂੰ ਏ

ਵਾਹੁਣਾ ਦੇਖੋ ਇਹ ਤੁਹਾਡੇ ਰਾਸ ਕੀ ਹੋ ਰਿਹਾ ਪਾਪੂ ਵੀ ਪਾਪੂ ਓਏ ਪਾਪੂ ਕਾਕਾ ਭਾਈ ਇਧਰੇ ਆਓ ਵੰਡ ਭਾਈ ਵੰਡ ਭਾਈ ਮੈਨਾਂ ਮੈਨਾਂ ਜਾਂਦਾ यो या तू बात कर ले तू हैंडिट याチナ ला दिया एक दम तेरा वेट ताड़ी की मसाज होड़ी डॉक्टर जी कोई गल वा आ मैं आ गया है कोर आ गया है आ गया है इतना नहीं गया तब यार आई तंगा है आ रुक जा रुक जा ਆਪ ਕਰਿਓ ਜਮੀਆਂ ਲੋ ਬੈਟਰੀ ਉਹ ਵੀ ਹਕੀ ਮੰਗ ਗਾ ਲੈਣਾ ਇਹ ਆਪ ਕੀ ਲੱਗੇ ਨਹੀਂ ਕੋਈ ਗੱਲ ਨਹੀਂ ਕੋਈ ਮੂਟਾ ਹੈ ਕਿਵੇਂ ਹੈ ਕਿੱਦਾਂ ਹੈ ਮੈਂ ਰਿਚਲੇ ਕੋਈ ਗੱਲ ਨਹੀਂ ਬਸ ਸ਼ਾਂਤੀ ਬਹੁਤ ਘਟ ਗਿਆ ਉਹ ਕੀ ਹਮਸਾਵ ਕਰਕੇ ਹਮਾਚ ਬੋਲ ਰਿਹਾ ਆਪ ਟਮੇਟਰ ਬਟਾ ਰ చోకోలెట్ బోహ్ స్వాది హై హహ్ చోకోలెట్ బోహ్ స్వాది హై ఎ లడ్డా ఆ ఇదర్ దడర్ దడర్ కట్టే పోల జానియ్ దడర్ ఇదర్ రేగా ఇదర్ రేగా ఏక్ హో గాని ఉదర్ పోటన్ జా బల్ల ఉదర్ దేఖా ఇతే కుచ్ బి హై ని నాప్ నా లడ్ర్ హే